ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ ਹੈ ਗੁਰਪ੍ਰੀਤ ਤੇ welcome back ਅੱਜ ਦੇ vlog 'ਚੋਂ। ਮੈਂ ਫਿਲਹਾਲ ਆਪਣੇ ਘਰੇ ਮੰਜੇ ਤੇ ਐਂਡ ਪੜ੍ਹਨ ਡਿਆ M A Punjabi books. Paper start ਨੇ, ਭਾਸ਼ਾ ਵਿਗਿਆਨ ਅਤੇ ਪੰਜਾਬੀ ਭਾਸ਼ਾ। ਐਗਜ਼ਾਮ ਆਪਣੇ ਸਟਾਰਟ ਨੇ ਅਠਾਈ ਨਵੰਬਰ ਨੂੰ ਪਹਿਲਾ, ਅੱਜ ਉੱਨੀ ਨਵੰਬਰ ਤੇ ਸਾਹ ਵੀ ਚੜ੍ਹਨ ਡਿਆ। Because of this ਇਹ ਟੈਬਲੇਟਸ ਸਾਰੀਆਂ ਲੈ ਰਿਹਾ ਮੈਂ। ਇਹ ਨੇ ਜੀ ਮਲੇਰੀਆ ਦੀਆਂ, ਟੈਸਟ ਕਰਵਾਇਆ ਸੀ, ਮਲੇਰੀਆ ਆਇਆ। ਤੇ ਉਦੋਂ ਪਹਿਲੇ ਮੈਂ ਪੰਦਰਾਂ ਨਵੰਬਰ ਤੋਂ ਪਹਿਲੇ ਚੰਡੀਗੜ੍ਹ ਸੀ, ਤੁਹਾਨੂੰ ਪਤਾ ਹੀ ਹੈ, ਪਿਛਲੇ ਵਲੌਗਸ 'ਚ ਦੇਖਿਆ ਸੀ। ਟਾਈਫਾਈਡ ਸੀ, ਕੁਝ ਦਿਨ ਮੈਂ ਉੱਥੇ ਕੰਮ ਕਰਨ ਗਿਆ ਸੀ ਕੈਬ ਦਾ, ਕਿਸੇ ਦੋਸਤ ਦੀ ਬਰਾੜ ਪਈ ਸੀ ਰਾਜਸਥਾਨ ਤੋਂ, ਉਹਦੀ ਗੱਡੀ ਚਲਾਈ, ਤਿੰਨ ਦਿਨ ਬਿਮਾਰ ਹੋ ਗਿਆ ਤੇ ਫਿਰ ਹਸਪੀਟਲ ਐਡਮਿਟ ਰਿਹਾ, ਉੱਥੇ ਪੰਤਾਲੀ ਸੌ ਬਿੱਲ ਬਣਿਆ, ਫਿਰ ਵਾਪਸ ਆਇਆ, ਫਿਰ ਇੱਥੇ ਪਿੰਡੋਂ ਦਵਾਈ ਲਈ। Now I'm much better. ਅੱਜ ਉੱਨੀ ਨਵੰਬਰ ਹੈ ਤੇ ਧੁੱਪ ਠੀਕ ਠਾਕ ਵਧੀਆ ਹੈ, ਨਹੀਂ ਤਾਂ ਪੂਰਾ ਇੱਧਰ ਪੰਜਾਬ 'ਚ ਆਪਣੇ ਪਿੰਡ 'ਚ ਵੀ ਧੂੰਆਂ ਧੂੰਆਂ ਆ ਜਾਂਦਾ ਸੀ। ਦੋ ਦਿਨ ਤਾਂ ਪੂਰਾ ਔਖਾ ਆ ਰਿਹਾ, ਫਿਰ ਆ ਦੋ ਦਿਨ ਧੁੱਪ ਨਿਕਲੀ। ਟਾਈਫਾਈਡ ਤਾਂ ਟਾਈਫਾਈਡ ਰਹਿ ਗਿਆ, ਸ਼ੂਗਰ ਵੀ ਥੋੜ੍ਹੀ ਜਿਹੀ ਵੱਧ ਗਈ ਸੀ ਐਂਡ ਅੱਗੇ ਤੋਂ ਮੈਨੂੰ ਪਰਹੇਜ਼ ਕਰਨ ਦੀ ਲੋੜ ਹੈ, because ਯਾਰ ਮੈਂ ਥੋੜ੍ਹਾ ਜਿਹਾ ਨਾ ਮਿੱਠਾ ਜ਼ਿਆਦਾ ਖਾਂਦਾ and this is not good for me in long term. ਥੋੜ੍ਹਾ ਕੰਟਰੋਲ ਰੱਖਾਂਗੇ ਮਿੱਠਾ ਖਾਣ 'ਤੇ। ਕੁਛ ਦਿਨ ਤਾਂ Vlog ਬਣਾਇਆ ਨਹੀਂ, ਰੈਸਟ 'ਤੇ ਸੀ ਟੋਟਲੀ, ਹੁਣ ਵੀ ਰੈਸਟ 'ਤੇ ਹਾਂ, ਬਸ ਥੋੜ੍ਹਾ ਪੜ੍ਹ ਰਹੇ ਹਾਂ, ਹਫ਼ਤਾ ਕੁ ਰਹਿ ਗਿਆ ਐਗਜ਼ਾਮਸ ਦਾ, ਸੋ ਪੜ੍ਹਦੇ ਹਾਂ ਵੀਰੇ, ਜ਼ਿਆਦਾ Vlog ਨਹੀਂ ਬਣਾਉਂਦੇ, ਫੋਕਸ ਕਰ ਰਹੇ ਇਹਦੇ ਤੇ ਗੁਰਪ੍ਰੀਤ ਸਿਆਂ। ਬਾਏ ਦਾ ਵੇ, ਇਹ ਜਿਹੜੇ ਕੱਪੜੇ ਨੇ, ਬੁਲਟ ਪਹਿਲਾਂ ਤੂੰ ਲੰਘ ਲੈ। ਅੱਛਾ, ਹਰਸ਼ਦੀਪ ਸੀ ਸਾਡਾ ਗੁਆਂਢੀ, ਇੱਧਰ ਰਹਿੰਦਾ ਮੁੰਡਾ। ਇਹ ਕੱਪੜੇ ਇਹ ਬੈਗ 'ਚੋਂ ਸੀ, ਇਹ ਰਾਜ ਦੇ ਨੇ, ਵੱਡੇ ਬਾਈ ਦੇ, ਚੰਡੀਗੜ੍ਹ ਤੋਂ ਆਇਆ ਸੀ, ਕੈਬ ਉੱਥੇ ਚਲਾਉਂਦਾ ਐਜ਼ you know. ਮੈਂ ਚਲਾਉਂਦਾ ਸੀ, ਮੈਂ ਛੱਡ ਦਿੱਤੀ। ਉੱਥੇ ਕੱਪੜੇ ਕੁਪੜੇ ਧਵਾਉਣ ਆਇਆ ਸਰਦੀਆਂ ਦੇ ਤੇ ਕੁਝ ਕੱਪੜੇ ਲੈਣ ਆਇਆ ਤੇ ਫਿਰ ਇੱਕ ਫੇਰੀ ਵਾਲਾ ਆ ਗਿਆ, ਆਲੂ ਲੋ ਗੋਭੀ ਲੋ, ਵੇਖ ਹੀ ਆਈਏ ਇਹਨੂੰ। ਆਇਆ ਬਾਈ, ਕਿਹੜਾ ਤੂੰ? ਚਲੋ ਆਲੂ ਲੋ, ਹਰੇ ਗੰਢੇ, ਹਰੇ ਗੰਢੇ ਗੰਢੇ ਲੋ, ਹਰੀਆਂ ਮਿਰਚਾਂ ਲੋ, ਲਟਰ ਪਟਰ, ਹਰੀਆਂ ਹਰੀਆਂ ਤੋਰੀਆਂ ਸਾਡੀਆਂ ਸੜ ਗਈ ਵੱਲ ਸਾਰੀ। ਆਹ ਦੇਖੋ ਤੋਰੀਆਂ ਹੁੰਦੀਆਂ ਸੀ। ਐਕਚੁਅਲੀ ਇਹ ਘਰ ਹੁਣ ਥੋੜ੍ਹੇ ਟਾਈਮ ਲਈ ਫਰੀ ਹੋਇਆ ਸੀ, ਕੋਈ ਮੰਮੀ ਹੋਰੀ ਇੱਧਰ ਗਏ ਨੇ, ਕੋਈ ਕਿੱਧਰ ਕੋਈ ਕਿੱਧਰ। ਮੈਂ ਕਿਹਾ Vlog ਬਣਾ ਹੀ ਲਈਏ ਥੋੜ੍ਹਾ ਜਿਹਾ, ਨਹੀਂ ਤਾਂ ਘਰੇ ਜਦੋਂ ਕੋਈ ਹੁੰਦਾ ਮੈਂ Vlog ਨਹੀਂ ਬਣਾਉਂਦਾ। ਇਹ ਮੇਰੀਆਂ ਬੁੱਕਸ ਪਈਆਂ ਹੋਈਆਂ ਨੇ, ਪੰਜਾਬੀ ਲਿਟਰੇਚਰ ਦੀ ਪਈਆਂ ਹੋਈਆਂ ਨੇ। ਯਾਰ ਵਿੱਚ ਤਾਂ ਇੱਕ ਨਾ ਫੋਨ ਆਈ ਜਾਂਦਾ ਮੈਨੂੰ, ਪਤਾ ਨਹੀਂ ਕਿਹਦਾ। Environment, Indian art and culture, U P S C civil service ਦੀਆਂ ਐਂਡ ਕੁਝ ਗ੍ਰੈਜੂਏਸ਼ਨ ਦੀ ਗਾਈਡਸ ਇੱਕ ਦੋ ਵਿੱਚ ਨੇ ਤੇ ਏ ਸੀ ਸੈਟਸ ਦੇ ਕੁਝ ਨੋਟਸ ਨੇ ਐਂਡ that's it. And ਇਹ ਸੀਗਾ ਮੇਰਾ ਸਟੱਡੀ ਰੂਮ ਪਹਿਲੇ, ਹੁਣ ਇੱਧਰ ਥੋੜ੍ਹਾ ਜਿਹਾ ਹੋਰ ਸਮਾਨ ਵਗੈਰਾ ਰੱਖ ਦਿੱਤਾ ਗਿਆ ਹੈ ਕਿਚਨ ਵਾਲਾ। ਇਹ ਦੇਖੋ, ਇਹ ਮੇਰੇ ਕੰਮ ਸੀ ਪੂਰੇ ਵਿਜ਼ਨ ਬੋਰਡ ਜਾਂ ਬਣਾ ਦੇਣਾ, ਪੂਰੀ ਦੀਵਾਰ ਨੂੰ ਲਿਖ ਦੇਣਾ ਇੰਟਰਸਟ, ਇਮੋਸ਼ਨ, ਲਟਰ ਪਟਰ ਕੁਛ ਵੀ, U P S C know about some, ਇਹ ਸ਼ਡਿਊਲ ਬਣਾ ਹੋਇਆ। ਅਬ ਤੋਂ ਪੂਰਾ ਉਹ ਧੂੰ ਨਾਲ ਧੂੰ ਹੋ ਰੱਖਿਆ ਜੀ।
हिंदी भी बोल रहा हूँ मैं, हाँ, बीच में। और मैप, I miss them यार, I really miss them. CLAT दो हज़ार चौबीस देना था, फिर वो प्लान चेंज हो गया, कुछ कुछ कैसे कुछ मेरे पंगे हैं। ये मैप, ਆ ਮੈਪ ਫਟੇ ਪਏ ਨੇ ਜੀ ਆ ਵੀ, ਕੋਈ ਚੱਕਰ ਨਹੀਂ। ਯੂਪੀਐਸਸੀ ਦੀ ਤਿਆਰੀ ਥੋੜੀ ਜੀ, ਉਹਦੇ ਬਾਰੇ ਦੱਸ ਹੀ ਦੇਣਾ ਯਾਰ, ਹਨਾ, ਕੁਝ ਸਬਸਕ੍ਰਾਈਬਰਸ ਹੈਗੇ ਨੇ। ਮਿੱਤਰੋ, ਸਿਵਲ ਸਰਵਿਸ ਦਾ ਤੁਹਾਨੂੰ ਬਾਅਦ ਵਿੱਚ ਦੱਸਾਂਗੇ ਕੀ ਬਣਿਆ ਤਿਆਰੀ ਦਾ, ਤੇ ਉਦੋਂ ਪਹਿਲੇ ਸਾਡਾ ਆਈਪੀਐਸ ਆਫੀਸਰ ਵੇਖੋ, ਇਹ ਸਾਡਾ ਡੀਸੀ ਮਿੰਦਰ ਸਿੰਘ ਡੇਰੀ, ਹਨਾ। ਮਿੰਦਰ, ਕੀ ਹਾਲ ਚਾਲ ਨੇ? ਮਿੰਦਰ ਸਾਡੇ ਨਾਲ ਪੜਦਾ ਰਿਹਾ ਜੀ। ਆ ਸਾਡੇ ਪਿੰਡ ਦਾ ਪੁਲ ਹੈ, ਨਹਿਰ। ਸ਼ਹਿਰ ਕਰਨ ਕੀ ਚੱਲਿਆ ਮਿੰਦਰ, ਦੱਸ, ਚਾਨਣਾ ਪਾ।
ਆਈ ਆਈ ਕੁਰਕੁਰੇ ਲੈਣ ਚੱਲੇ, ਕੁਰਕੁਰੇ।
ਕੁਰਕੁਰੇ, ਕੁਰਕੁਰੇ ਤੇ ਹੋਰ ਕੀ ਲੈਣਾ?
ਹੋਰ ਸਿਗਰਟਾਂ,
ਸਿਗਰਟਾਂ ਆਏ, ਹੋਰ
ਹੋਰ ਸਾਰਾ ਕੁਝ ਲਟਰ ਪਟਰ।
ਦੁਕਾਨ ਦਾ ਸਮਾਨ ਲਿਆਣਾ ਹੈ। ਮਿੰਦਰ ਡੇਰੀ, ਇਹਨੇ ਕਰਿਆਨੇ ਦਾ ਵੀ ਸਮਾਨ ਰੱਖਿਆ ਹੈ ਤੇ ਇਸ ਲਈ ਥੋੜਾ ਕਰਿਆਨੇ ਦਾ ਸਮਾਨ ਲੈਣ ਚੱਲੇ ਆ। That's it, nothing. ਥੋੜਾ ਜਿਹਾ ਮੈਂ ਤਬੀਅਤ ਖਰਾਬ ਸੀ, ਫੇਰ ਵੀ ਇਹਨੇ ਲਿਆਂਦਾ ਹੈ। ਦਿਹਾੜੀ ਕਿੰਨੀ ਦੇਵੇਂਗਾ?
ਦਿਹਾੜੀ ਪੰਜ ਸੌ।
ਪੰਜ ਸੌ, ਫੇਰ ਠੀਕ ਹੈ।
ਇਹ ਪੰਜ ਸੌ ਮੈਨੂੰ ਨਹੀਂ ਬਣਨੀ।
ਆਹ ਨੇ ਜੀ ਜਲਾਲਾਬਾਦ ਦੇ ਬਾਜ਼ਾਰ ਦੀਆਂ ਗਲੀਆਂ, ਸੰਘਣੀਆਂ ਸੰਘਣੀਆਂ ਸੰਘਣੀਆਂ, ਭੀੜੀਆਂ, ਖੁੱਲੀਆਂ, ਬੱਤੇ ਵਾਲੀ।
ਠੀਕ ਹੈ, ਮੈਂ ਪੰਦਰਾਂ ਹਜ਼ਾਰ ਤੈਨੂੰ ਲਾਣਾ ਆਏ ਚੱਲ।
Right right.
ਹਾਂ।
ਉਹ ਇਹ ਮੱਠੀਆਂ, ਬਾਲੂਸ਼ਾਹੀ ਤੇ ਹੋਰ ਮਿੱਠਾ ਜਿਹਾ ਲੈ ਲਿਆ ਦੁਕਾਨ ਲਈ, ਤੇ ਹੁਣ ਰਹਿ ਗਿਆ ਕੁਰਕੁਰੇ। ਚਾਚੇ ਸ਼ੇਖਰ ਦੀ ਹੱਟੀ ਦੇ ਬਿਲਕੁਲ ਸਾਹਮਣੇ ਇੱਧਰ। ਇਹ ਪਤਾ ਨਹੀਂ ਕਿਹਦੀ ਹੈ, ਗਿਰਦਰ ਕਨਫੈਕਸ਼ਨ, ਪਤਾ ਨਹੀਂ ਕੀ ਕਨਫੈਕਸ਼ਨਰੀ, ਮੇਰੇ ਕੋ ਨਹੀਂ ਬੋਲਣਾ ਆਤਾ। ਲੈ ਲੈ ਮਿੰਦਰ, ਕੀ ਕੀ ਲਿਆ? ਚੱਕ ਲੈ, ਚੱਕ ਲੈ ਜਿਹੜਾ ਸਮਾਨ ਇੱਥੇ ਆਉਂਦਾ ਹੈ।
ਐਲਪਨ ਗੋਲੀ ਕਿੱਥੇ ਬਾਊ ਏ?
ਐਲਪਨ ਗੋਲੀ ਖਾਂਦਾ ਹੀ ਐਲਪਨ। ਆ ਲਿਆ ਜੀ ਆਪਾਂ ਬੋਰਾ ਕੁਰਕੁਰੇ, ਲਟਰ ਪਟਰ, ਬੜਾ ਕੁਛ। ਮਿੰਦੀ, ਤੂੰ ਤਾਂ ਕਿਹਾ ਸੀ ਇਕੱਲੇ ਕੁਰਕੁਰੇ ਲੈਣੇ ਨੇ,
ਉਹ ਕੁਰਕੁਰਿਆਂ ਨਾਲ ਸਮਾਨ ਹੋਰ ਮਿਲਦਾ ਹੈ ਕਿ
ਠੱਗ ਲਿਆ ਜੀ ਐਡਾ ਬੋਰਾ, ਹੁਣ ਚੱਕ ਕੇ ਕਿਵੇਂ ਲਿਜਾਵਾਂਗਾ?
ਉਹ ਲੈ ਜਾਵਾ ਮੋਟਰਸਾਈਕਲ ਲੈਣ ਜਾਣਾ ਕਿ।
ਦਹੀਂ ਵਾਲੇ ਗੋਲ ਗੱਪੇ ਲਾ ਦੋ ਦੋ ਪਲੇਟਾਂ। ਸੁਣਦੇ ਨਹੀਂ? ਸੁਣ ਲੈ ਬਾਈ, ਸੁਣ ਲੈ। ਬਹਿ ਜਾ ਮਿੰਦੀ, ਬਹਿ ਜਾ। ਇੱਥੇ ਰੱਖੀ ਆਪਣੀ ਬਰਫੀ, ਇਹ ਬਰਫੀ ਮੰਮੀ ਵਾਸਤੇ। ਮਿੰਦੀ, ਜਦੋਂ ਬੁਖਾਰ ਹੋਵੇ ਨਾ, ਉਹਦਾ ਚਟਪਟੀ ਚੀਜ਼ ਖਾਣ ਤੇ ਦਿਲ ਬੜਾ ਕਰਦਾ ਹੈ। ਰੀਜ਼ਨ ਦੱਸ।
ਰੀਜ਼ਨ ਕਿਉਂਕਿ ਉਹ ਬੁਖਾਰ ਹੁੰਦਾ ਹੈ।
ਕਹਿੰਦਾ ਰੀਜ਼ਨ ਕਿਉਂਕਿ ਬੁਖਾਰ ਹੁੰਦਾ। ਸਹੀ ਸਹੀ, ਡਾਕਟਰ ਨੇ ਰੋਕਿਆ ਪਰ ਫੇਰ ਵੀ ਖਾਵਾਂਗੇ। ਲਓ ਜੀ, ਪਹੁੰਚ ਗਏ ਜੀ ਗੁਰੂ ਨਾਨਕ ਡੇਅਰੀ, ਆ ਪਿੰਡ ਦੀ ਜਮਾ ਫਿਰਨੀ ਤੇ। ਤੇ ਆ ਸਾਡਾ ਬੋਰਾ, ਆ ਸਾਡੇ ਭਰਾ ਛੰਨੀ ਅਮਨ।
ਆ ਸਰਦਾਰ ਜੀ ਖਲੋਤੇ। ਡੀਲਰ ਸਾਹਿਬ, ਡੀਲਰ ਸਾਹਿਬ, ਡੀਲਰ ਸਾਹਿਬ।
ਠੀਕ ਠਾਕ ਹੈ?
ਵਧੀਆ।
ਫੋਨ ਆਈ ਜਾਂਦਾ ਤੇਰਾ ਫੋਨ।
ਆ ਬੰਦੇ।
ਕਿੰਦਾ ਹੈ ਫੋਨ?
ਮੋੜ ਲਿਆਂਦੀ, ਮੋੜ ਮੋੜ ਆ, ਮੋੜ ਲਿਆਂਦੀ, ਮੋੜ। ਅੱਜ ਮੋੜ ਚੱਲਣੀ ਏ।
ਆਏ ਜੀ ਮਿੰਦਰ ਦੀ ਡੇਅਰੀ, ਨਾਲ ਕਰਿਆਨੇ ਦਾ ਸਮਾਨ।
ਇੱਧਰ ਇਹ ਮਿੰਦਰ ਦਾ, ਮਿੰਦਰ ਦੀਆਂ ਮੱਝਾਂ ਇੰਨੀਆਂ ਸਾਰੀਆਂ ਰੱਖੀਆਂ ਨੇ ਇਹਨਾਂ, ਵੇਖੋ। ਲੈ ਮਿੰਦਰ, ਬੋਰਾ ਖੁੱਲ ਗਿਆ, ਇਹਨੂੰ ਹੁਣ ਟੰਗ ਦੇ ਆਸ-ਪਾਸ ਭਰ ਦੇ।
ਭਰਨੇ ਆ ਵੇਖ।
ਆ ਕੀ ਲਿਆਂਦਾ ਸੀ ਆਪਾਂ?
ਗਜਰੇਲਾ।
ਗਜਰੇਲਾ,
ਆ ਮੱਠੀਆਂ ਆ ਗਈਆਂ।
ਮੱਠੀਆਂ। ਚੰਗਾ ਮਿੰਦਰ, ਮੈਂ ਚੱਲਦਾ।
ਆ ਮੋਟਰਸਾਈਕਲ ਹੁੰਦਾ ਉੱਥੇ ਠੰਡੀ ਜਗ੍ਹਾ।
ਇਹ ਵਾਲਾ ਇਹ ਉਹ ਨਾਈ ਦਾ, ਇਹ ਲੈ ਕੇ ਗਏ ਸੀ। ਚੱਲ ਭਰਾਵਾ, ਮੰਗਵਾ ਮੋਟਰਸਾਈਕਲ। ਲੱਗ ਜਾ, ਲੋਕ ਕੋ ਨਹੀਂ ਲੱਗਿਆ। ਗੱਗੂ, ਕੀ ਹਾਲ ਨੇ? ਹਾਂ, ਦੁਬਾਰਾ ਕਿਵੇਂ? ਭਾਂਡੇ ਆ ਵੀ ਮਾਂਜਣ ਵਾਲੇ ਨੇ। ਹਾਲ
ਜੇ ਰੋਟੀ ਪਹਿਲਾਂ ਖਾਣੀ ਤੇ ਰੋਟੀ ਪਕਾ ਦੇਣੀ।
ਰੋਟੀ ਨਹੀਂ, ਪਹਿਲਾਂ ਸੇਵੀਆਂ ਲੈ ਆਓ, ਸੇਵੀਆਂ ਖਾਣੇ। ਫਿਰ ਆ ਤੇਰੇ ਵਾਸਤੇ ਕੁਛ ਲਿਆਂਦਾ, ਚੈੱਕ ਕਰ, ਚੈੱਕ।
ਗੁਲਾਬ ਜਾਮੁਨ, ਬਰਫੀ,
ਨਾ ਪਤਾ ਨਹੀਂ।
ਬਰਫੀ ਕਿਉਂ ਪਰ ਲੈਂਦੀ?
ਬਰਫੀ। ਤੂੰ ਕੀ ਕਿਹਾ ਕੱਲ?
ਸ਼ੂਗਰ ਘੱਟ ਪਰ।
ਹੂੰ, ਸ਼ੂਗਰ ਘੱਟ ਹੈ, ਬਰਫੀ ਖਾਣੀ ਹੈ, ਖਾ ਫਿਰ।
ਮੈਂ ਆਖਾ ਘੱਟ ਹੋਈ ਨਾ ਤੇ ਦਵਾਈ ਤੇ ਹੁੰਦੀ ਨਹੀਂ, ਤੇ ਮੈਂ ਅੱਧਾ ਕਿਲੋ ਬਰਫੀ ਲੈ ਆਣੀ।
ਹੂੰ, ਮੈਂ ਸੁਣ ਲਿਆ, ਫਿਰ ਮੈਂ ਲੈ ਆਂਦੀ।
ਸੋਨ ਲੈ ਤੇ ਲੈ ਆਣੀ ਨਾ ਲਿਆਣੀ।
ਚੱਲ ਹੁਣ ਸੇਵੀਆਂ ਖਵਾ ਫਿਰ, ਫਿਰ ਮੈਂ ਪੜ੍ਹਨਾ ਹੈ।
ਤੇ ਰੋਟੀਆਂ ਫੇਰ ਹੀ ਪਕਾਵਾਂ ਦੇ, ਮੈਂ ਫਿਰ ਖਾਵਾਂ। ਆ ਜਾ, ਆ ਜਾ, ਆ ਜਾ, ਆ ਜਾ।
ਗੁਆਂਢਣ ਆ ਗਈ, ਕਿਵੇਂ?
ਬਿਮਾਰ ਹੋਇਆ ਪਿਆ।
ਹੋਰ ਬਰਫੀ ਖਾ, ਤੇਰੇ ਭਰਾ ਨੇ ਲਿਆਂਦੀ ਏ।
ਕਿੰਨੇ ਦਾ ਲੱਗਿਆ ਪਿਆ?
ਉਹ Vlog ਏ।
ਅਹ
ਗੂਗਲ ਪੁੱਛਾਈ
ਤੇਰੇ ਭਰਾ ਨੇ ਬਰਫੀ ਲਿਆਂਦੀ ਏ, ਲੈ ਖਾ।
ਕਿਹੜੀ ਖੁਸ਼ੀ ਚ ਪਕਾਇਆ ਦੱਸ?
ਇਹ ਬਰਫੀ ਮੈਂ ਵਿਆਹ ਕਰਾਉਣ ਲੱਗਾ, ਮੰਗਣਾ ਹੋ ਗਿਆ ਮੇਰਾ।
ਅਹ
ਸੱਚੀ ਪੁੱਛ ਲੈ ਮੰਮੀ, ਦੱਸੀ।
ਸਵਾ
ਬਹੁਤ ਖਾ ਪਹਿਲਾਂ ਆਪਦੀ।
ਵਿਖਾਣੇ ਆ, ਉਹ ਅੰਦਰ ਬੈਠੀ ਹੈ। ਇੰਗੇਜਮੈਂਟ ਕਰਵਾ ਲਈ ਹੋਰ।
ਮਾੜੇ ਚੱਲਣਾ ਤਾਂ ਨਹੀਂ ਹੋਏਗਾ।
ਜਾਨੀ ਆ। ਉਹ ਨਹੀਂ ਹੈਗਾ।
ਸ਼ੂਗਰ ਵਧੀਆ, ਸੇਵੀਆਂ ਖਾ ਲਾ, ਕੋਈ ਗੱਲ ਨਹੀਂ।
ਵਧੀਆ ਕੁਛ ਹੁਣ ਦੁਬਾਰਾ ਚੈੱਕ ਕਰਾਈ
ਦੁਬਾਰਾ ਤਾਂ ਨਹੀਂ ਚੈੱਕ ਕਰਵਾਈ ਵੈਸੇ, ਉਹਨੇ ਡਾਕਟਰ ਕਿਹਾ ਪਰਹੇਜ਼ ਕਰ।
ਦੇਖੇ ਨਾ।
ਹਾਂ, ਨਹੀਂ ਖਾਣੀ ਚਾਹੀਦੀ ਵੈਸੇ। ਚੱਲ।